ਭੁਗਤ ਗਿਆਨ ਦਇਆ ਭੰਡਾਰਨ, ਘਟ ਘਟ ਵਾਜੈ ਨਾਦ। ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਅਵਰਾ ਸਾਧ। ਸੰਜੋਗ ਵਿਜੋਗ ਦੋਏ ਕਾਰ ਚਲਾਵੈ, ਲੇਖੇ ਆਵੈ ਭਾਗ। ਆਦੇਸ ਤਿਸਹਿ ਆਦੇਸ, ਆਦ ਅਨੀਲ ਅਨਾਦ ਅਨਾਹਤ। ਜੁਗ ਜੁਗ ਏਕੋ ਵੇਸ। ਅਸੀਂ ਜੋ ਵੰਡਦੇ ਇਹਨੂੰ ਪ੍ਰਸ਼ਾਦ ਕਹਿੰਦੇ ਹਾਂ। ਜੋਗੀ ਲੋਕ ਇਹਨੂੰ ਭੁਗਤ ਕਹਿੰਦੇ ਨੇ। ਉਹਨਾਂ ਦਾ ਪ੍ਰਸ਼ਾਦ ਇਹੋ ਜਿਹੇ ਨੂੰ ਚੂਰਮਾ ਵੰਡਦੇ ਨੇ। ਮਹਾਰਾਜ ਕਹਿੰਦੇ ਨੇ ਭੁਗਤ ਗਿਆਨ, ਗਿਆਨ ਨੂੰ ਚੂਰਮਾ ਬਣਾਓ, ਲੋਕਾਂ ਦੀ ਅਗਿਆਨਤਾ ਦੂਰ ਕਰਨ ਰੂਪੀ ਪ੍ਰਸ਼ਾਦ ਵੰਡੋ। ਭੁਗਤ ਗਿਆਨ। ਦਇਆ ਭੰਡਾਰਨ, ਅਸੀਂ ਆਂਹਦੇ ਹਾਂ ਲੰਗਰੀ ਜਾਂ ਲੰਗਰ ਵਰਤਾਉਣ ਵਾਲਾ, ਕਈ ਡੇਰਿਆਂ ਵਿੱਚ ਭੰਡਾਰੀ ਵੀ ਕਿਹਾ ਜਾਂਦਾ, ਲੰਗਰ ਵਰਤਾਉਣ ਵਾਲਾ। ਕਹਿੰਦੇ ਦਇਆ ਭੰਡਾਰਨ, ਦਇਆ ਨੂੰ ਵਰਤਾਵੀ ਬਣਾਓ। ਦੇਖੋ ਨਾ, ਮੈਨੂੰ ਕੋਈ ਫਰਕ ਨਹੀਂ ਪੈਂਦਾ ਤੁਸੀਂ ਪੰਜ ਆਓ ਜਾਂ ਪੰਜਾਹ ਆਓ ਜਾਂ ਪੰਜ ਸੌ ਆ ਜਾਓ, ਮੈਨੂੰ ਕੀ ਫਰਕ ਪੈਂਦਾ? ਮੈਂ ਤਾਂ ਸਭ ਦੀ ਸੇਵਾ ਕਰਦਾ, ਮੈਨੂੰ ਕੋਈ ਵਿਤਕਰਾ ਨਹੀਂ ਵੀ ਕੋਈ ਹਿੰਦੂ ਹੈ, ਕੋਈ ਸਿੱਖ ਹੈ, ਕੋਈ ਮੁਸਲਮਾਨ ਹੈ, ਕੋਈ ਬਹੁਤਾ ਅਮੀਰ ਹੈ, ਕੋਈ ਬਹੁਤ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਗਿਆਨ ਦਾ ਭੁਗਤ ਪ੍ਰਸ਼ਾਦ ਬਣਾਓ ਤੇ ਦਇਆ ਨੂੰ ਭੰਡਾਰਨ ਬਣਾਓ, ਵੰਡੋ, ਰਹਿਮਤ ਕਰੋ, ਵਿਤਕਰੇ ਨਾ। ਭੁਗਤ ਗਿਆਨ ਦਇਆ ਘਟ ਘਟ ਵਾਜੈ ਨਾਦ। ਨਾਦ ਕੀ ਹੁੰਦਾ? ਜੋਗੀਆਂ ਦੇ ਕੋਲ ਇੱਕ ਤੂਤੀ ਜਿਹੀ ਹੁੰਦੀ ਹੈ, ਉਹਨੂੰ ਰਣਸਿੰਘਾ ਵੀ ਕਹਿੰਦੇ। ਵੱਡਾ ਹੋਵੇ ਤੇ ਰਣਸਿੰਘਾ, ਛੋਟੀ ਸਿੰਗੀ ਹੁੰਦੀ ਹੈ। ਉਹ ਜਦੋਂ ਉਹਨਾਂ ਦਾ ਲੰਗਰ ਤਿਆਰ ਹੋ ਜਾਂਦਾ ਨਾ, ਤੇ ਉਹ ਫਿਰ ਉਹਨੂੰ ਤੂਤੀ ਵਜਾ ਦਿੰਦੇ ਨੇ। ਮਹਾਰਾਜ ਕਹਿੰਦੇ ਨੇ ਘਟ ਘਟ ਵਾਜੈ ਨਾਦ। ਆ ਸਾਰਿਆਂ ਦੇ ਅੰਦਰ ਜਿਹੜਾ ਬੋਲ ਰਿਹਾ ਨਾ, ਘਟ ਘਟ ਦੇ ਟੈਂਕੇ ਨੂੰ ਸਿਹਾਰੀ ਹੈ। ਹਰ ਘਟ ਦੇ ਅੰਦਰ ਜਿਹੜਾ ਬੋਲ ਰਿਹਾ ਉਹ ਹੈ ਅਸਲੀ ਨਾਦ। ਫਿਰ ਧਿਆਨ ਦਿਓ, ਭੁਗਤ ਗਿਆਨ ਦਇਆ ਭੰਡਾਰਨ, ਘਟ ਘਟ ਵਾਜੈ ਨਾਦ।
ਆਪ ਨਾਥ। ਜਿਹੜਾ ਜੋਗੀਆਂ ਵਿੱਚ ਵੱਡਾ ਹੋਵੇ ਨਾ ਜੋਗੀ, ਉਹਨੂੰ ਨਾਥ ਜੀ ਕਹਿੰਦੇ ਨੇ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਸਭ ਤੋਂ ਵੱਡਾ ਨਾਥ ਉਹ ਪਰਮਾਤਮਾ। ਨਾਥੀ ਸਭਿਆ, ਨਾਥੀ ਦਾ ਮਤਲਬ ਨੱਥੀ ਹੋਈ। ਆ ਤੁਸੀਂ ਦੇਖਿਆ ਹੋਵੇ ਜ਼ਿਮੀਂਦਾਰ ਬੈਲ ਨੂੰ ਨੱਥ ਪਾਉਂਦੇ ਨੇ, ਉਹਨੂੰ ਨੱਥਣਾ ਕਹਿੰਦੇ ਨੇ। ਕਿਉਂ ਉਹ ਨੱਥ ਪਾਉਂਦੇ ਨੇ? ਵੀ ਇਹ ਮੇਰੇ ਕਾਬੂ ਰਹੇ। ਆਖਿਆ ਪਰਮਾਤਮਾ ਨਾਥ ਹੈ ਜਿਸ ਨੇ ਸਾਰੀ ਸ੍ਰਿਸ਼ਟੀ ਨੱਥੀ ਹੋਈ ਹੈ, ਉਹਦੇ ਹੁਕਮ ਤੋਂ ਬਿਨਾਂ ਕੋਈ ਸੱਜੇ ਖੱਬੇ ਨਹੀਂ ਜਾ ਸਕਦਾ। ਰਿੱਧ ਸਿੱਧ ਅਵਰਾ ਸਾਧ, ਇਹ ਜਿਹੜੀਆਂ ਰਿੱਧੀਆਂ ਸਿੱਧੀਆਂ ਤੁਸੀਂ ਚੁੱਕੀ ਫਿਰਦੇ ਹੋ, ਇਹ ਅਵਰਾ ਸਾਧ ਹੈ। ਅਵਰਾ ਸਾਧ ਦਾ ਮਤਲਬ ਰੱਬ ਤੋਂ ਤੋੜਨ ਵਾਲਾ ਸੁਭਾਅ। ਇਹਨਾਂ ਵਿੱਚ ਸਿੱਖ ਨੂੰ ਤੇ ਨਹੀਂ ਪੈਣਾ ਚਾਹੀਦਾ, ਅਬਰੇ ਤੇ ਕਿਸੇ ਨੂੰ ਨਹੀਂ ਪੈਣਾ। ਜਿਹੜਾ ਰਿੱਧੀਆਂ ਸਿੱਧੀਆਂ 'ਚ ਪੈ ਗਿਆ ਉਹ ਰੱਬ ਤੋਂ ਟੁੱਟ ਗਿਆ। ਬਾਣੀ ਤੇ ਕਹਿੰਦੀ ਹੈ ਕਿ ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸੈ। ਜਿਹੜਾ ਪਰਮੇਸ਼ਰ ਦਾ ਪੱਲਾ ਫੜ ਲਏਗਾ, ਆ ਰਿੱਧੀਆਂ ਸਿੱਧੀਆਂ ਤੋਂ ਉਹਦੇ ਮਗਰ ਤੁਰੀਆਂ ਫਿਰਦੀਆਂ, ਉਹਨੂੰ ਕਮੀ ਨਹੀਂ ਰਹੇਗੀ। ਰੋਜ਼ ਤੁਸੀਂ ਪੜ੍ਹਦੇ ਹੋ ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧੀ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ, ਪ੍ਰਭ ਕੈ ਸਿਮਰਨ ਜਪ ਤਪ ਪੂਜਾ, ਪ੍ਰਭ ਕੈ ਸਿਮਰਨ। ਤੋ ਆਖਿਆ ਇਹ ਅਵਰਾ ਸਾਧ, ਇਹਨਾਂ ਦੇ ਪਿੱਛੇ ਪੈ ਕੇ ਅਸੀਂ ਰੱਬ ਤੋਂ ਟੁੱਟ ਜਾਂਦੇ ਹਾਂ। ਇਹ ਲਈ ਮੈਂ ਨਹੀਂ ਇਹਦੇ ਹੱਕ 'ਚ। ਸੰਜੋਗ ਵਿਜੋਗ ਦੋਏ ਕਾਰ ਚਲਾਵਾਂ। ਇੱਕ ਕਾਰ ਹੁੰਦੀ ਆ ਜਿਹੜੀ ਸੜਕਾਂ 'ਤੇ ਚੱਲਦੀ ਚਾਰ ਪਹੀਆਂ ਵਾਲੀ, ਇਹ ਉਹ ਕਾਰ ਨਹੀਂ, ਇਹ ਸੰਸਾਰ ਦੀ ਉਤਪਤੀ ਤੇ ਬਿਨਸਣ ਦੀ ਕਾਰ। ਇਹਨੂੰ ਕਹਿੰਦੇ ਸੰਜੋਗ ਤੇ ਵਿਜੋਗ। ਸੰਜੋਗ ਦਾ ਮਤਲਬ ਹੈ ਮਿਲਣਾ, ਵਿਜੋਗ ਦਾ ਮਤਲਬ ਹੈ ਵਿਛੜਨਾ। ਇੱਕ ਧੀ ਜਨਮ ਕਿਧਰੇ ਲੈਂਦੀ ਹੈ, ਫਿਰ ਜਦੋਂ ਉਹਦਾ ਵਿਆਹ ਹੋ ਜਾਂਦਾ ਵਿਜੋਗ ਹੋ ਜਾਂਦਾ, ਉਦੋਂ ਦੂਜੇ ਪਾਸੇ। ਇਹ ਸਾਰੇ ਸੰਸਾਰ ਦੀ ਕਾਰ ਇਹਨਾਂ ਦੋ ਅੱਖਰਾਂ ਤੇ ਚੱਲ ਰਹੀ, ਕਿਧਰੇ ਮੇਲ ਹੋ ਰਿਹਾ, ਕਿਧਰੇ ਵਿਛੋੜਾ। ਸੰਜੋਗ ਵਿਜੋਗ ਦੋਏ ਲੇਖੇ ਆਵੈਂ ਭਾਗ ਨੇ ਆ ਮੱਥੇ ਨੂੰ, ਜੋ ਮੱਥੇ ਤੇ ਲਿਖਿਆ ਹੋਇਆ ਨਾ ਉਹੀ ਹਿੱਸਾ ਮਿਲਣਾ। ਭਾਵੇਂ ਕੋਈ ਕਿੰਨਾ ਟਿੱਲ ਲਾ ਲਵੇ ਵੀ ਨਹੀਂ ਜੀ ਉਹ ਚਾਹੀਦਾ ਮੈਨੂੰ ਉਹ, ਲੇਖੇ ਆਵੈ ਆਦੇਸ ਤਿਸੈ, ਆਦ ਅਨੀਲ ਅਨਾਦ ਅਨਾਹਤ।